ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਤੇ ਅੱਜ ਫੇਰ ਆਪਣੇ ਅੰਕਲ ਜੀ ਗੁਰਮੇਲ ਸਿੰਘ ਢਿੱਲੋਂ ਆਏ ਆ। ਤੇ ਪਹਿਲਾਂ ਵੀ ਤੁਸੀਂ ਜਿਹੜਾ ਸੋਸ਼ਲ ਮੀਡੀਆ ਤੇ ਫੇਸਬੁੱਕ, YouTube channel ਤੇ ਆਪਣਾ ਇਹਨਾਂ ਦੇ ਗੀਤ ਸੁਣੇ ਆ। ਤੇ ਇਹ ਫੱਕਰ ਬੰਦੇ ਆ ਬੜੇ, ਤੇ ਜਿਹੜਾ ਇਹਨਾਂ ਦੇ ਦਿਮਾਗ 'ਚ ਆਉਂਦਾ ਉਹੀ ਸਮਾਜ ਨੂੰ ਦੇਖਦੇ ਆ, ਉਹ ਆਪਣਾ ਗੱਲਾਂ ਬਾਤਾਂ ਜਿਹੜਾ ਗੀਤਾਂ ਰਾਹੀਂ ਆਪਣੇ ਸਾਹਮਣੇ ਰੱਖਦੇ ਆ। ਤੇ ਅੱਜ ਆਪਾਂ ਨੂੰ ਕੀ ਸੁਣਾਉਣਗੇ, ਉਹਨਾਂ ਵਾਸਤੇ ਆਪਾਂ ਉਹਨਾਂ ਬਾਰੇ ਚਰਚਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟੇ, ਕੀ ਹਾਲ ਚਾਲ ਹੈ?
ਵਧੀਆ ਵਧੀਆ। ਤੇ ਅ, ਅੱਜ ਦੇ ਜਿਹੜੇ ਸਮਾਜ ਦੀ ਆਪਾਂ ਗੱਲ ਕਰੀਏ ਤੇ ਨੌਜਵਾਨ ਮੁੰਡੇ ਆ ਜਿਹੜੇ ਕਈ ਗਲਤ ਰਾਹਾਂ ਤੇ ਚੱਲ ਪਏ ਹਨਾ, ਤੇ ਉਹਨਾਂ ਬਾਰੇ ਤੁਹਾਡਾ ਕੋਈ ਅ, ਕੀ ਵਿਚਾਰ ਹੈ ਤੇ ਉਹਨਾਂ ਦਾ ਕੋਈ ਗੀਤ ਹੈ ਤਾਂ ਉਸ ਲੈਵਲ ਦਾ ਤੁਸੀਂ ਸੁਣਾਓ ਸਾਨੂੰ।
ਹਾਂ, ਸੁਣਾ ਦਿੰਦੇ ਸਰ ਜੀ, ਗੀਤ ਹੈਗਾ ਉਹਨਾਂ ਵਾਸਤੇ ਵਧੀਆ ਇੱਕ।
ਹੂੰ। ਹੂੰ।
ਤੇ ਆਏ ਆ ਵੀ ਜਦੋਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਕੀ ਹੈ ਨਾ, ਜਦੋਂ ਕੋਈ ਰਿਸ਼ਤਾ ਕਰਨ ਜਾਂਦਾ ਸੀ ਕਿਸੇ ਧੀ ਭੈਣ ਦਾ, ਤੇ ਉਹ ਰੰਗ ਤਾਂ ਦੋ ਹੀ ਹੁੰਦੇ ਐ, ਇੱਕ ਕਾਲਾ ਤੇ ਇੱਕ ਗੋਰਾ।
ਹੂੰ। ਹੂੰ। ਹੂੰ।
ਪਰ ਪਹਿਲਾਂ ਜਦੋਂ ਕੁੜੀ ਵਾਲਾ ਰਿਸ਼ਤਾ ਕਰਨ ਜਾਂਦਾ ਸੀ ਨਾ, ਤੇ ਉਹ ਪਿੰਡ ਦੇ ਵਿੱਚ ਜਦੋਂ ਕਿਸੇ ਦੀ ਜਾ ਕੇ ਗੱਲ ਪੁੱਛਦਾ ਪਰਿਵਾਰ ਬਾਰੇ, ਅਗਲਾ ਕਹਿੰਦਾ ਵੀ ਇਹ ਕਾਲਾ ਬਲਦ ਹੈ, ਕਾਲੇ ਬਲਦ ਵਾਂਗੂ ਕਮਾਉਂਦਾ ਹੈ।
ਹੂੰ। ਹੂੰ। ਹੂੰ।
ਇਹ ਭਾਈ ਕਹਿੰਦਾ ਘਰੋਂ ਖੇਤ ਤੇ ਖੇਤੋਂ ਘਰੇ, ਤੇ ਬਸ ਉਹ ਕੰਮ ਤੱਕ ਹੀ ਮਿਹਨਤ ਹੁੰਦੀ, ਤੇ ਲੋਕ ਵਧੀਆ ਸੋਹਣੀ ਕੁੜੀ ਉਹਦੇ ਮਗਰ ਲਾ ਦਿੰਦੇ ਸੀਗੇ।
ਹੂੰ। ਹੂੰ।
ਤੇ ਅੱਜ ਕੱਲ੍ਹ ਕੀ ਹੈ, ਸਾਡੇ ਸਮਾਜ ਜਿਹੜਾ ਪੜ੍ਹਿਆ ਲਿਖਿਆ ਤਾਂ ਬਹੁਤ ਹੈ ਤੇ ਗੋਰਾ ਬਹੁਤ ਹੈ, ਪਰ ਹੁਣ ਇਹ ਜਿਹੜੇ ਪੰਤਾਲੀ ਪਰਸੈਂਟ ਛੜੇ ਆ ਸਾਡੇ ਦੇਸ਼ ਦੇ ਵਿੱਚ, ਇਹ ਲੋਕ ਹੁਣ ਇੱਕ ਹੋਰ ਫੁਕਰਪੁਣੇ 'ਚ ਵੜ ਗਏ।
ਹੂੰ। ਹੂੰ। ਹੂੰ।
ਜਿਵੇਂ ਕਿ ਹਾਥੀ ਪਿੱਛੇ, ਹਾਥੀ ਨੂੰ ਪਤਾ ਨਹੀਂ ਹੁੰਦਾ ਵੀ ਮੇਰੀ ਪਾਵਰ ਕੀ ਹੈ, ਵੀ ਉਹ ਪਿਛਲਾ ਪਾਛਾ ਉਹਨੂੰ ਦੀਂਹਦਾ ਨਹੀਂ, ਤੇ ਦੀਵੇ ਥੱਲੇ ਹਨੇਰਾ ਹੁੰਦਾ ਹੈ।
ਹੂੰ। ਹੂੰ।
ਐਵੇਂ ਜਿਵੇਂ ਸਾਡੇ ਲੋਕ ਨਾ ਹੋਰ ਗੱਲਾਂ ਦੇ ਕੰਮਾਂ 'ਚ ਵੜ ਗਏ ਤੇ ਕੰਮ ਗਏ ਛੱਡ, ਮਿਹਨਤ ਮਜ਼ਦੂਰੀਆਂ ਛੱਡ ਗਏ, ਖੇਤਾਂ 'ਚ ਜਾਣਾ ਛੱਡ ਗਏ, ਤੇ ਸੁੱਖ 'ਚ ਪੈ ਗਏ ਹੈ।
ਸਹੀ ਹੈ।
ਤੇ ਇਹ ਬਸ ਉਹਨਾਂ ਵਾਸਤੇ ਇੱਕ ਮੈਂ ਗਾਣਾ ਜੋੜਿਆ ਹੈ ਤੇ ਮੈਂ ਗਾਣਾ ਤੁਹਾਨੂੰ ਸੁਣਾ ਦਿੰਦਾ ਹੈ ਵੀ ਫੁਕਰੇ ਬੰਦੇ ਤੋਂ ਹਰੇਕ ਹੀ ਬੰਦਾ ਡਰਦਾ ਹੈ।
ਹੂੰ। ਸਹੀ ਹੈ।
ਅਗਲਾ ਕਹਿੰਦਾ ਯਾਰ ਧੀ ਭੈਣ ਨੂੰ ਆਪਾਂ ਵਿਆਹਾਂਗੇ, ਕੱਲ੍ਹ ਨੂੰ ਤੰਗ ਹੋਵਾਂਗੇ, ਇਹ ਲੜੂ ਬੋਲੂਗਾ, ਇਹ ਮਿਹਨਤ ਵਾਲਾ ਬੰਦਾ ਤਾਂ ਹੈ ਨਹੀਂ, ਚਾਹੇ ਕੰਮ ਚਾਹੇ ਜ਼ਿਆਦਾ ਹੀ ਕਰਨ, ਤੇ ਪਰ ਅਗਲਾ ਕਹਿੰਦਾ ਯਾਰ ਇਹ ਤਾਂ ਯਾਰ ਗਾਣੇ ਸੁਣਦੇ ਆ, ਇਹਨਾਂ ਨੇ ਕਿਹੜਾ ਕੰਮ ਕਰਨਾ, ਕੱਲ੍ਹ ਨੂੰ ਕੁੜੀ ਨੂੰ ਛੱਡ ਦੇਣਗੇ ਵਿਆਹ ਕੇ।
ਹੂੰ। ਹੂੰ। ਹੂੰ।
ਤੇ ਇਹ ਮੈਂ ਇੱਕ ਗਾਣਾ ਜਿਹਾ ਜੋੜਿਆ ਹੈ ਤੇ ਤੁਹਾਨੂੰ ਸੁਣਾ ਦਿੰਦਾ ਭਰਾਵਾਂ ਨੂੰ, ਜੇ ਦਿਖਾਵਾ ਬਾਹਲਾ ਕਰਦੇ ਆ, ਕੰਮ ਘੱਟ ਕਰਦੇ ਆ।
ਨਹੀਂ ਨਹੀਂ। ਹੂੰ। ਹੂੰ। ਚਲੋ ਜੀ।
ਹਾਂ, ਇਹ ਗਾਣਾ ਤੁਹਾਨੂੰ ਸੁਣਾਉਣਾ ਹੈ। ਉਹ ਜਿਹੜੇ ਸੜਕਾਂ ਤੇ ਡੀਜੇ ਲਾ ਕੇ ਸ਼ੋਰ ਮਚਾਉਂਦੇ ਨੇ, ਉਹ ਚੰਗੇ ਲੋਕੀ ਉਹਨਾਂ ਤੋਂ ਆਪਣੀ ਸਾਈਡ ਬਚਾਉਂਦੇ ਨੇ, ਉਹ ਵਧੀਆ ਲੋਕੀ ਉਹਨਾਂ ਤੋਂ ਆਪਣੀ ਸਾਈਡ ਬਚਾਉਂਦੇ ਨੇ। ਉਹ ਫੁਕਰਪੁਣੇ ਵਿੱਚ ਆ ਕੇ ਕੱਲਾ ਨਾਂ ਚਮਕਾਉਂਦੇ ਨੇ, ਉਹ ਡੀਜੇ ਡੂਜੇ ਲਾ ਕੇ ਜਿਹੜੇ ਸੜਕਾਂ ਤੇ ਸ਼ੋਰ ਮਚਾਉਂਦੇ ਨੇ।
ਉਹ ਸ਼ੇਰ ਜੰਗਲ ਵਿੱਚ ਤੁਰਦਾ ਹੈ ਹੈ ਆਪਣੀ ਚਾਲ ਵੀਰੇ। ਉਹ ਕਾਂ ਤੇ ਗਿੱਦੜ ਪਾਉਂਦੇ ਰੌਲਾ, ਲੋਕੀ ਕੱਢੀ ਜਾਂਦੇ ਗਾਲ ਵੀਰੇ। ਉਹ ਦੁਨੀਆ ਦੇ ਵਿੱਚ ਇੱਕੋ ਹੀ ਕੌਮ ਹੈ ਉਹ ਜਿਹੜੀ ਮਹਾਜਨ ਹੈ ਵਧੀਆ। ਉਹ ਵਾਂਗ ਵਕੀਲਾਂ ਦੇ ਗੱਲ ਹੈ ਕਰਦੇ, ਪਾਉਂਦੇ ਹੈ ਨਹੀਂ ਓਏ ਕਜੀਆ। ਉਹ ਮੱਥੇ ਤੇ ਨਹੀਂ ਲਿਖਿਆ ਹੋਏ ਰਾਜਾ ਕੇ ਪਰਜਾ ਹੈ। ਉਹ ਜੇ ਕੋਈ ਚੰਗੇ ਕਰ ਜੂ ਕੰਮ, ਉੱਠ ਜੂ ਅੱਖਾਂ ਤੋਂ ਪੜਦਾ ਹੈ। ਜੇ ਕਰ ਜੂ ਕੋਈ ਚੰਗੇ ਕਰਮ, ਉੱਠ ਜੂ ਅੱਖਾਂ ਤੋਂ ਪੜਦਾ ਹੈ। ਉਹ ਗੁਣਿਆਂ ਵਾਲਾ ਢਿੱਲੋਂ ਜਮਾਂ ਸੱਚ ਸੁਣਾਉਂਦਾ ਓਏ, ਢੇਰੀ ਵਾਂਗ ਦਿਲਾਂ ਤੇ ਜੱਟ ਚੜਿਆ ਆਉਂਦਾ ਓਏ। ਉਹ ਜਿਹੜੇ ਫੁਕਰੇ ਲੋਕ ਹੈਗੇ, ਉਹਨਾਂ ਤੋਂ ਰਸਤਾ ਹੋਰ ਬਣਾਉਂਦਾ ਓਏ। ਉਹ ਗਾਣੇ ਜੋੜ ਕੇ ਆਪਦੇ ਵਧੀਆ ਪੱਤਰਕਾਰ ਵੀਰ ਸੁਣਾਉਂਦਾ ਵੀ। ਭਾਈ ਬਸ ਆਹੀ ਗਾਣਾ ਭਰਾਵੋ ਮੇਰਾ ਤਾਂ ਬਹੁਤ ਸੋਹਣਾ ਗਾਣਾ ਹੈ, ਵੀ ਮੰਨ ਲਓ ਵੀ ਸੱਭਿਆਚਾਰ ਗਾਣਾ ਹੈ।
ਹੂੰ
ਤੇ ਬਸ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਬਿਲਕੁਲ ਜੀ। ਤੇ ਦੋਸਤਾਂ ਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਹ ਵੀਡੀਓ ਦਾ ਜਿਹੜਾ ਗੀਤ ਸੁਣਿਆ ਤੁਹਾਨੂੰ ਕਿਵੇਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗਿਆ ਤਾਂ ਸ਼ੇਅਰ ਵੀ ਕਰ ਦਿਓ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਤੁਸੀਂ ਪੇਜ ਨੂੰ ਵੀ ਫੋਲੋ ਜ਼ਰੂਰ ਕਰਿਓ, ਤਾਂ ਕਿ ਹੋਰ ਵਧੀਆ ਵੀਡੀਓ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਬਹੁਤ ਬਹੁਤ ਧੰਨਵਾਦ।